ਇਸ ਤਰ੍ਹਾਂ ਦੇ ਕਿਚਨ ਹੈਕ ਲੈ ਕੇ ਆਏ ਆ ਜਿਹੜੇ ਮਤਲਬ ਤੁਹਾਡੇ ਕਿਚਨ ਦਾ ਕੰਮ ਤੇ ਘਰ ਦਾ ਕੰਮ ਬਹੁਤ ਜ਼ਿਆਦਾ ਆਸਾਨ ਹੋ ਜਾਵੇ ਤੇ ਜਿਹੜੀ ਬੇਕਾਰ ਵੇ ਚੀਜ਼ਾਂ ਤੁਸੀਂ ਸਿੱਟ ਦਿੰਦੇ ਆ, ਉਹਨਾਂ ਤੋਂ ਬਹੁਤ ਵਧੀਆ ਤੇ ਖਾਸ ਚੀਜ਼ਾਂ ਬਣਾ ਕੇ ਤਿਆਰ ਕਰੀਏ। ਤੇ ਚਲਿਏ ਜੀ, ਇੱਥੇ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਲੱਗੇ ਕਰਨ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਲੋ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਮੇਰੇ ਕੋਲ ਪੇਪਰ ਪਏ ਆ, ਜਿਹਨਾਂ ਦਾ ਬੱਚਿਆਂ ਦੇ ਰੋਟੀ ਵਗੈਰਾ ਲਪੇਟਦੇ ਆ ਨਾ, ਉਹ ਵਾਲੇ ਫੋਲ ਪੇਪਰ ਪਏ ਹੋ ਇੱਥੇ। ਇਹ ਸਾਰੇ ਬੇਕਾਰ ਸੀ, ਸਿੱਟਣੇ ਨਹੀਂ ਹੈਗੇ, ਆਪਾਂ ਇਹਨਾਂ ਨੂੰ ਇਕੱਠੇ ਕਰਕੇ ਰੱਖ ਲੈਣਾ। ਇੱਥੇ ਮੈਂ ਕੀ ਕਰਨਾ, ਇਹਨਾਂ ਨੂੰ ਨਾ ਛੋਟੀ ਛੋਟੀਆਂ ਇਹਨਾਂ ਦੀਆਂ ਬੋਲਾਂ ਤਿਆਰ ਕਰ ਲੈਣੀਆਂ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਬਹੁਤ ਵਧੀਆ ਲੱਗਦੇ। ਜ਼ਿਆਦਾ ਤੁਸੀਂ ਇਹਨਾਂ ਨੂੰ ਕਲਰ ਵੀ ਕਰ ਲਿਓ, ਜਿਹੜੇ ਆਪਾਂ ਬੋਲ ਵਗੈਰਾ ਬਣਾਉਣੀ ਨਾ, ਉਹਨਾਂ ਨੂੰ ਕਲਰ ਵੀ ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਇੱਦਾਂ ਵੀ ਸੋਹਣੀਆਂ ਲੱਗਦੀਆਂ। ਆਹ ਦੇਖੋ, ਕਿੰਨੀਆਂ ਪਿਆਰੀਆਂ ਬੋਲਾਂ ਬਣ ਕੇ ਆਪਣੀ ਇੱਧਰ ਤਿਆਰ ਹੋ ਗਈਆਂ ਹੈ। ਤੇ ਇਹਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ, ਚਲੋ ਤੁਹਾਨੂੰ ਦੱਸਦੇ ਹਾਂ।
ਨਾ ਆਹ ਵਾਲਾ ਪਲਾਂਟ ਹੁੰਦਾ ਜਿਹਦੇ ਕੰਡੇ ਲੱਗੇ ਹੁੰਦੇ ਤੇ ਕੰਡੇ ਬਹੁਤ ਚੁੱਭਦੇ। ਆਪਾਂ ਕੀ ਕਰਨਾ, ਜਿਹੜੀਆਂ ਗੋਲੀਆਂ ਬਣਾਈਆਂ ਨਾ, ਇਹਨਾਂ ਉੱਤੇ ਲਾ ਦੇਣੀਆਂ।
ਤੇ ਜਦੋਂ ਇਹ ਵਾਲੀ ਇਹਦੀ ਨਾ ਬੂਟੇ ਦੀ ਲੁੱਕ ਤਿਆਰ ਹੋ ਜੂਗੀ ਨਾ ਬਣ ਕੇ, ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇੰਨੇ ਵਧੀਆ ਚੀਜ਼ਾਂ ਜਿਹੜੀਆਂ ਆਪਾਂ ਸਿੱਟ ਦਿੰਦੇ, ਕਿੰਨੀ ਵਧੀਆ ਚੀਜ਼ ਆਪਾਂ ਇਹ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ, ਹੈ ਨਾ। ਤੇ ਇਹ ਵਾਲੇ ਕੰਡੇ ਅਕਸਰ ਜਿੱਦਾਂ ਘਰਾਂ ਦੇ ਵਿੱਚ ਬੱਚੇ ਵੀ ਹੁੰਦੇ ਜਾਂ ਆਪਣੇ ਅਸੀਂ ਵੀ ਹੁੰਦੇ ਆ, ਹੈ ਨਾ, ਜੇ ਕੋਈ ਪਲਾਂਟ ਇੱਧਰ ਵਗੈਰਾ ਕਰਨਾ ਹੋਵੇ ਤਾਂ ਕੰਡੇ ਬਹੁਤ ਜ਼ਿਆਦਾ ਚੁੱਭਦੇ, ਇੱਦਾਂ ਕੰਡੇ ਵੀ ਨਹੀਂ ਤੁਹਾਡੇ ਚੁੱਭਣੇ। ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ, ਕੋਈ ਜੱਜ ਹੀ ਨਹੀਂ ਕਰ ਸਕਦਾ। ਇੱਦਾਂ ਲੱਗਦਾ ਵੀ ਜਿੱਦਾਂ ਇਹਨਾਂ ਨੂੰ ਫੁੱਲ ਵਗੈਰਾ ਜਾਂ ਕੋਈ ਪੱਤਿਆਂ 'ਚ ਹੀ ਇਹ ਅਜਿਹੀ ਚੀਜ਼ ਨਿਕਲੀ ਹੈ, ਨਾ। ਤੇ ਚਲਿਏ ਜੀ, ਹੁਣ ਇੱਕ ਅਗਲੀ ਟੇਬਲ ਚੱਲਦੇ। ਆਪਣੇ ਕੋਲ ਬੋਤਲਾਂ ਹੁੰਦੀਆਂ ਘਰ ਦੀ, ਛੋਟੀਆਂ ਬੋਤਲਾਂ ਇੱਥੇ ਇਸਤੇਮਾਲ ਕੀਤੀਆਂ। ਇਹਨਾਂ ਨੂੰ ਪਹਿਲਾਂ ਮੈਂ ਕੈਂ ਕਰਦ ਨਾਲ ਕੱਟ ਲੈਣਾ। ਇਹਨਾਂ ਨੂੰ ਆਪਾਂ ਚੂੜੀ ਵਾਲੀ ਸ਼ੇਪ ਜਿੱਦਾਂ ਹੁੰਦੀ ਨਾ, ਉਸ ਤਰ੍ਹਾਂ ਕੱਟਣਾ ਤੇ ਕਰਦ ਨਾਲ ਟਾਈਮ ਲੱਗਦਾ ਸੀ ਇੱਥੇ। ਫਿਰ ਮੈਂ ਕੈਂਚੀ ਨਾਲ, ਦੇਖੋ, ਦੇਖ ਸਕਦੇ ਤੁਸੀਂ, ਛੋਟੇ ਛੋਟੇ ਆਪਾਂ ਇਹਨਾਂ ਦੇ ਕੱਟ ਕਰ ਲੈਣੇ। ਤਿੰਨ ਚਾਰ ਵਾਰੀ ਮੈਂ ਤਿੰਨ ਚਾਰ ਇਹਦੇ ਪੀਸ ਨਾ ਕੱਟ ਲਏ ਸੀਗੇ। ਬਹੁਤ ਵਧੀਆ ਆਈਡੀਆ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਤੇ ਆਹ ਦੇਖ ਸਕਦੇ ਤੁਸੀਂ, ਤਿੰਨ ਕੱਟ ਆਪਾਂ ਲਗਾ ਲਏ ਤੇ ਬਾਕੀ ਜਿਹੜੀ ਉਹ ਬੋਤਲ ਪਈ ਆ, ਉਹਨਾਂ ਦਾ ਵੀ ਇਸਤੇਮਾਲ ਆਪਾਂ ਕਰਾਂਗੇ, ਉਹ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਤੇ ਇਹਨਾਂ ਨੂੰ ਆਪਾਂ ਨਾ ਗੱਭੇ ਤੇ ਵੀ ਇਸ ਤਰ੍ਹਾਂ ਕੱਟ ਲੈਣਾ ਹੈ। ਤਿੰਨਾਂ ਨੂੰ ਕੱਟ ਮਾਰਨ ਤੋਂ ਬਾਅਦ ਗੱਭੇ ਤੇ ਆਪਾਂ ਕੀ ਕਰਨਾ, ਜਿਹੜੀ ਇਹ ਜਿਹੜੀ ਇਹਨਾਂ ਦੀ ਸਾਈਡ ਆ ਨਾ, ਇਹ ਆ ਉੱਪਰਲੀ ਸਾਈਡ ਆਪਾਂ ਇਸ ਤਰ੍ਹਾਂ ਕੱਟਣੀ। ਤੁਸੀਂ ਦੇਖੋ ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਕੱਟ ਰਹੀ ਹਾਂ। ਜਦੋਂ ਆਪਾਂ ਉੱਤੇ ਦੀ ਸਾਈਡ ਇਸ ਤਰ੍ਹਾਂ ਕੱਟਦੇ ਨਾ, ਦੂਜੇ ਉਲਟੀ ਸਾਈਡ ਜਿਹੜੀ ਦੂਜੀ ਹੋਣੀ ਨਾ ਇਹਦੀ ਹੋਈ ਦੂਜਾ ਸਾਈਡ, ਇਹਦੀ ਉਲਟੀ ਸਾਈਡ ਆਪਾਂ ਉੱਤੇ ਵੀ ਇਸ ਤਰ੍ਹਾਂ ਦਾ ਹੀ ਆਪਾਂ ਕੱਟ ਲਗਾ ਲੈਣਾ ਹੈ। ਤੇ ਜ਼ਰੂਰ ਜਿਸ ਤਰ੍ਹਾਂ ਵੀਡੀਓ ਵਿੱਚ ਦੱਸਿਆ ਜਾਂਦਾ ਨਾ, ਉਸ ਤਰ੍ਹਾਂ ਹੀ ਤੁਸੀਂ ਕੱਟ ਲਗਾਇਓ। ਤੇ ਆਹ ਦੇਖ ਸਕਦੇ, ਤਿੰਨਾਂ ਨੂੰ ਮੈਂ ਇਸੇ ਤਰ੍ਹਾਂ ਕੱਟ ਲਗਾ ਲਿਆ, ਇੱਕ ਲੋਕ ਜਿਹਾ ਬਣ ਗਿਆ ਹੈ ਨਾ। ਤੇ ਆਹ ਦੇਖ ਸਕਦੇ ਆਪਣੇ ਘਰਾਂ ਦੇ ਪਰਦੇ ਵਗੈਰਾ ਨੂੰ ਜਦੋਂ ਆਪਾਂ ਇਕੱਠੇ ਕਰਨਾ ਬੰਨ੍ਹਣ ਵਾਸਤੇ ਹੈ ਨਾ, ਸਾਨੂੰ ਕੇਵਲ ਅਸੀਂ ਪਰਦੇ ਨੂੰ ਹੀ ਗੱਠ ਦੇ ਦਿੰਦੇ ਆ, ਉਹ ਚੀਜ਼ਾਂ ਨਹੀਂ ਵਧੀਆ ਲੱਗਦੀਆਂ ਹੈਗੀਆਂ। ਇਹਨੂੰ ਇਸ ਤਰ੍ਹਾਂ ਮੈਂ ਇੱਕ ਫਲਾਵਰ ਦਾ ਸ਼ੇਪ ਆ ਦੇ ਦਿੱਤਾ, ਤੁਸੀਂ ਬਣਾ ਲਿਆ, ਬਲ ਪਾ ਲਿਆ ਪਰਦੇ ਨੂੰ। ਤੇ ਆਹ ਜਿਹੜੀ ਆਪਾਂ ਕੱਟਿਆ ਸੀ ਨਾ ਬੋਤਲ ਦੀ ਛੋਟੀ ਜਿਹੀ ਚੂੜੀ ਜਿਹੀ ਟਾਈਪ ਬਣਾਈ ਸੀਗੀ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਪਰਦਾ ਹੈਗਾ ਉਹਦੇ ਵਿੱਚ ਇਸ ਤਰ੍ਹਾਂ ਲਗਾ ਕੇ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਲੋਕ ਕਰ ਦੇਣਾ। ਆਹ ਦੇਖੋ, ਜਿਹੜੇ ਦੋ ਲੋਕ ਮੈਂ ਬਣਾਏ ਸੀਗੇ। ਅਤੇ ਪਰਦੇ ਦਾ ਜਿੰਨੀ ਮਰਜ਼ੀ ਹਨੇਰੀ ਹਵਾ ਆਵੇ, ਜੋ ਮਰਜ਼ੀ ਹੋਵੇ, ਤੁਹਾਡਾ ਪਰਦਾ ਇੱਦਾਂ ਦਾ ਇੱਦਾਂ ਹੀ ਰਹਿਣਾ, ਇਹਦਾ ਲੋਕ ਬਿਲਕੁਲ ਨਹੀਂ ਖੁੱਲ੍ਹਣਾ। ਆਹ ਦੂਜੇ ਸਾਈਡ ਵੀ ਮੈਂ ਇਸ ਤਰ੍ਹਾਂ ਲੋਕ ਲਗਾ ਦਿੱਤਾ ਸੀਗਾ, ਤੀਜੀ ਸਾਈਡ ਵੀ ਇਸ ਤਰ੍ਹਾਂ ਹੀ ਲੋਕ ਲਗਾ ਦਿੱਤਾ। ਇਹ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਇਹ ਵਾਲੀ ਜਿਹੜੇ ਮੈਂ ਟਿਪਸ ਬਣਾਏ ਸੀ, ਇਸ ਕਰਕੇ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਆਹ ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਆ। ਅਤੇ ਇੱਕ ਤਾਂ ਬਹੁਤ ਵਧੀਆ ਨਾ ਜਿਹੜੇ ਪਰਦਿਆਂ ਦੀ ਸ਼ੇਪ ਬਣ ਗਈ ਹੈ ਨਾ। ਅਤੇ ਚੱਲੀਏ ਜੀ ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਖਾਲੀ ਡੱਬੇ ਇੱਦਾਂ ਦੇ ਬਹੁਤ ਪਏ ਹੁੰਦੇ ਆਪਣੇ ਘਰ, ਹੈ ਨਾ, ਆਪਾਂ ਇਹਨਾਂ ਨੂੰ ਸਿੱਟ ਦਿੰਦੇ। ਸਿੱਟਣ ਦੀ ਬਜਾਏ ਆਪਾਂ ਕੀ ਕਰਨਾ, ਇਹਨਾਂ ਜਿੰਨੇ ਡੱਬੇ ਹੈਗੇ ਨਾ ਉੱਤੇ ਨਾ ਆਪਾਂ ਇਹਦੇ ਹੋਲ ਕਰ ਲੈਣੇ ਆ, ਜਿਸ ਤਰ੍ਹਾਂ ਮੈਂ ਕਰ ਰਹੀ ਹਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਹੀ ਹਾਂ। ਅਤੇ ਆਹ ਦੇਖੋ, ਡੱਬੇ ਦੇ ਆਪਾਂ ਸਾਰੇ ਕਿਤੇ ਇਸ ਤਰ੍ਹਾਂ ਹੋਲ ਬਣਾ ਲਿਆ। ਅਤੇ ਹੁਣ ਇਹਨੂੰ ਰਸੋਈ ਦੇ ਵਿੱਚ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ। ਆਪਣੇ ਪਾ ਨਾ ਉਹ ਚਮਚੇ ਹੁੰਦੇ ਆ ਨਾ, ਚਮਚੇ ਕਈ ਵੇਲੇ ਸਟੈਂਡ ਵਗੈਰਾ ਨਹੀਂ ਕਈਆਂ ਪਾ ਹੁੰਦਾ, ਤਾਂ ਚਮਚੇ ਨੂੰ ਆਪਾਂ ਧੋ ਕੇ ਮਾਂਜ ਕੇ ਕਈ ਵੇਲੇ ਉਹਨਾਂ ਦੇ ਵਿੱਚ ਪਾਣੀ ਵਗੈਰਾ ਨੁੱਚੜਦਾ ਹੁੰਦਾ, ਤਾਂ ਇਸ ਤਰ੍ਹਾਂ ਤੁਸੀਂ ਲਗਾ ਸਕਦੇ ਹੋ। ਬਹੁਤ ਵਧੀਆ ਚਮਚੇ ਰੱਖਣ ਵਾਲਾ ਸਟੈਂਡ ਬਣ ਕੇ ਤਿਆਰ ਹੋ ਹੋ ਜਾਂਦਾ ਹੈ। ਚਮਚੇ ਵੀ ਤੁਸੀਂ ਰੱਖ ਸਕਦੇ ਹੋ, ਕਰਦਾ ਵਗੈਰਾ ਵੀ ਤੁਸੀਂ ਰੱਖ ਸਕਦੇ ਹੋ। ਮੇਰੇ ਕੋਲ ਥੋੜ੍ਹੇ ਜਿਹੇ ਚਮਚੇ ਸੀ, ਉਹਨਾਂ ਦਾ ਹੀ ਮੈਂ ਤੁਹਾਨੂੰ ਇਸਤੇਮਾਲ ਕਰਕੇ ਦੱਸਿਆ। ਅਤੇ ਆਹ ਦੇਖੋ ਕਿੰਨਾ ਵਧੀਆ ਬਣ ਗਿਆ। ਜਿੱਥੇ ਮਰਜ਼ੀ ਨੂੰ ਰੱਖੋ, ਜਦੋਂ ਪਾਣੀ ਵਗੈਰਾ ਇਹਦਾ ਮਤਲਬ ਭਾਂਡੇ ਦਾ ਨਿਕਲ ਜਾਵੇ ਨਾ, ਇਹਨੂੰ ਪਾਣੀ ਨੂੰ ਸੱਟ ਕੇ ਤਾਂ ਚਮਚੇ ਤੁਸੀਂ ਸਟੈਂਡ ਦੇ ਵਿੱਚ ਲਾ ਸਕਦੇ ਹੋ। ਅਗਲੀ ਟੇਬਲ ਚੱਲਦੇ, ਇੱਦਾਂ ਦੇ ਹੈਂਗਰ ਸਾਡੇ ਘਰਾਂ ਦੇ ਵਿੱਚ ਹੁੰਦੇ ਆ ਨਾ, ਆਪਾਂ ਉਹਨੂੰ ਸੁੱਟ ਦਿੰਦੇ ਆ ਜਾਂ ਇੱਧਰ ਉੱਧਰ ਪਏ ਰਹਿੰਦੇ ਆ, ਕਿਉਂਕਿ ਹੈਂਗ ਨਹੀਂ ਹੁੰਦੇ ਹੈਗੇ। ਹੈਂਗ ਕਰਨ ਦਾ ਸਭ ਤੋਂ ਈਜ਼ੀ ਤਰੀਕਾ, ਹੈਂਗ ਕਰਨ ਦੀ ਤੁਹਾਨੂੰ ਲੋੜ ਵੀ ਨਹੀਂ ਪੈਣੀ। ਜਾਂ ਤਾਂ ਤੁਸੀਂ ਕੱਪੜੇ ਦੀ ਇਹਦੇ 'ਤੇ ਟੰਗੋ ਜਾਂ ਤੁਸੀਂ ਭਾਂਡੇ ਟੰਗੋ। ਜਿੰਨੀ ਵਧੀਆ ਚੀਜ਼ ਆਪਾਂ ਬਣਾ ਕੇ ਤਿਆਰ ਕਰਨੀ ਆ। ਬੋਤਲ ਦੀ ਛੋਟੀ ਬੋਤਲ ਦੋਨੇ ਹਿੱਸੇ ਆਪਾਂ ਲਏ ਆ, ਇਹਨਾਂ ਦੋਨਾਂ ਹਿੱਸਿਆਂ ਨੂੰ ਨਾ ਆਪਾਂ ਹੋਲ ਕਰਕੇ ਸਾਈਡਾਂ 'ਤੇ ਇਸ ਤਰ੍ਹਾਂ ਬੰਨ੍ਹ ਦੇਣੀ ਆ। ਜਿਸ ਤਰ੍ਹਾਂ ਦੇਖੋ, ਮੈਂ ਦੋਨੇ ਇਹਨਾਂ ਦੇ ਹਿੱਸੇ ਹੈਂਗਰ ਦੇ ਸਾਈਡਾਂ 'ਤੇ ਇਸ ਤਰ੍ਹਾਂ ਬੰਨ੍ਹ ਦਿੱਤੇ। ਜਿੱਧਰ ਆਪਾਂ ਭਾਂਡੇ ਵਗੈਰਾ ਟੰਗਦੇ ਆ ਨਾ, ਉੱਧਰਲੀ ਜਿਹੜੀ ਥੈਂ ਹੁੰਦੀ ਹੈ ਨਾ ਫਾਲਤੂ ਪਈ ਹੁੰਦੀ ਹੈ, ਕਿਸੇ ਕੰਮ ਨਹੀਂ ਆਉਂਦੀ। ਅਤੇ ਆਪਾਂ ਕੀ ਕਰਨਾ, ਇਹਨਾਂ ਨੂੰ ਇਸ ਤਰ੍ਹਾਂ ਹੈਂਗਰਾਂ ਦੇ ਵਿੱਚ ਭਾਂਡਿਆਂ ਨੂੰ ਇਸ ਤਰ੍ਹਾਂ ਟੰਗ ਸਕਦੇ ਹੋ। ਉਹਦੇ ਵਿੱਚ ਰੱਖ ਕੇ ਭਾਰੇ ਤੋਂ ਭਾਰਾ ਭਾਂਡਾ ਵੀ ਤੁਸੀਂ ਟੰਗ ਸਕਦੇ ਹੋ, ਕੱਪ ਵਗੈਰਾ ਵੀ ਟੰਗ ਸਕਦੇ ਹੋ। ਬਹੁਤ ਵਧੀਆ ਸਿੰਪਲ ਚੀਜ਼ ਬਣ ਕੇ ਆਪਣੀ ਕਿਚਨ ਦੇ ਵਿੱਚ ਤਿਆਰ ਹੋ ਗਈ ਹੈ ਨਾ। ਪਾਊਡਰ ਦਾ ਇਸਤੇਮਾਲ ਅੱਜ ਬਹੁਤ ਵਧੀਆ ਢੰਗ ਨਾਲ ਤੁਹਾਨੂੰ ਦੱਸਾਂਗੇ। ਇੱਥੇ ਆਪਾਂ ਕੀ ਕਰਨਾ, ਜਿਹੜਾ ਮਰਜ਼ੀ ਤੁਸੀਂ ਪਾਊਡਰ ਇਸਤੇਮਾਲ ਕਰ ਸਕਦੇ ਹੋ। ਤਵੇ ਨੂੰ ਮੈਂ ਗੈਸ ਦੇ ਉੱਤੇ ਗਰਮ ਕਰਨ ਨੂੰ ਰੱਖ ਦਿੱਤਾ ਅਤੇ ਇਹਦੇ ਉੱਤੇ ਆਪਾਂ ਪਾਊਡਰ ਪਾ ਦੇਣਾ ਅਤੇ ਨਾਲੇ ਆਪਾਂ ਥੋੜ੍ਹੇ ਜਿਹਾ ਪਾ ਦੇਣੀ ਹੈ ਹਲਦੀ। ਇਹਨਾਂ ਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਤਵਾ ਲੱਗ ਜਾਵੇ ਨਾ ਵੀ ਹਲਕਾ ਜਿਹਾ ਗਰਮ ਹੋਣ ਲੱਗ ਗਿਆ, ਇਹਨੂੰ ਆਪਾਂ ਬੰਦ ਕਰ ਦੇਣਾ ਹੈ। ਅਤੇ ਹਲਦੀ ਅਤੇ ਪਾਊਡਰ ਸਾੜਨਾ ਨਹੀਂ ਹੈਗਾ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਰੈੱਡ ਰੈੱਡ ਸਾਈਡ 'ਤੇ ਹੋਣਾ ਸਟਾਰਟ ਹੋ ਗਿਆ ਸੀਗਾ। ਅਤੇ ਆਪਾਂ ਜਦੋਂ ਇਹ ਮਤਲਬ ਐਨ ਮਿਕਸ ਹੋ ਜਾਣਾ ਤਾਂ ਆਪਾਂ ਇਹਨੂੰ ਨਾ ਕੌਲੀ ਦੇ ਵਿੱਚ, ਤੁਸੀਂ ਇੱਕ ਕੌਲੀ ਦੇ ਵਿੱਚ ਕੱਢ ਲਓ ਅਤੇ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਣੀ ਘਰਾਂ ਦੇ ਵਿੱਚ। ਖਾਸ ਚੀਜ਼ ਲੇਡੀਜ਼ ਵਾਸਤੇ ਬਹੁਤ ਟੋਪ ਦੀ ਚੀਜ਼ ਹੈ। ਜਿੱਥੇ ਵੀ ਤੁਸੀਂ ਦੇਖ ਸਕਦੇ ਕੀੜੀਆਂ ਵਗੈਰਾ ਆਉਂਦੀਆਂ ਨਾ, ਉੱਥੇ ਤੁਸੀਂ ਇਸ ਤਰ੍ਹਾਂ ਪਾ ਦੇਣੇ। ਜਿਹੜੇ ਕੀੜੀਆਂ ਨਾਲ ਘਰ ਵਗੈਰਾ ਬਣਾਏ ਹੁੰਦੇ ਭੋਰ ਵਗੈਰਾ ਦੇ ਹੈ ਨਾ ਕਿੰਨੇ, ਉਸ ਤਰ੍ਹਾਂ ਪਾ ਦਿਓ ਤੁਸੀਂ, ਕਦੀ ਵੀ ਉੱਥੇ ਕੀੜੀਆਂ ਨਹੀਂ ਆਉਣਗੀਆਂ। ਤੁਹਾਡੇ ਸਾਹਮਣੇ ਉੱਧਰਲੀ ਸਾਈਡ ਤਾਂ ਕੀੜੀਆਂ ਨਾਲ ਮੂੰਹ ਵੀ ਨਹੀਂ ਕਰਨਾ ਹੈਗਾ।
ਅਤੇ ਆਹ ਦੇਖੋ, ਮੈਂ ਕਿਹਾ ਚਲੋ ਇਹ ਵਾਲੀ ਵੀਡੀਓ ਮੈਂ ਮਤਲਬ ਅਜ਼ਮਾਈ ਹੋਈ ਹੈ, ਕਿਉਂਕਿ ਗਰਮੀਆਂ ਦੇ ਦਿਨਾਂ ਵਿੱਚ ਕੀੜੀਆਂ ਬਹੁਤ ਜ਼ਿਆਦਾ ਆ ਜਾਂਦੀਆਂ। ਅਤੇ ਇੱਧਰ ਆਪਣੇ ਬੰਨੇ ਕਾਢੇ ਵੀ ਸੀਗੇ, ਕਾਢੇ ਨਾਲ ਘਰ ਬਣਾਇਆ ਹੋਇਆ ਸੀਗਾ। ਦੇਖੋ, ਇਹਦੇ ਵਿੱਚ ਮੈਂ ਸਾਰਾ ਮਿਸ਼ਰਣ ਪਾ ਦੇਣਾ ਹੈ। ਅਤੇ ਆਹ ਦੇਖੋ ਜੀ, ਕਾਢੇ ਜਿਹੜੇ ਇੱਕ ਵਾਰੀ ਇੱਧਰ ਨੂੰ ਨਿਕਲ ਗਏ ਨਾ ਕਾਢੇ ਬਾਹਰ, ਉਹ ਮੁੜ ਕੇ ਇੱਧਰ ਨੂੰ ਨਹੀਂ ਆਊਗੇ। ਮੈਂ ਵੀਡੀਓ ਬਣਾਉਂਦੀ ਰਹੀ, ਮੈਂ ਕਿਹਾ ਚਲੋ ਤੁਹਾਨੂੰ ਦੱਸਦੇ, ਜਿਹੜੇ ਇਹਦੇ ਵਿੱਚ ਕਾਢੇ ਪਏ ਆ ਉਹ ਵੀ ਨਹੀਂ ਬਾਹਰ ਨਿਕਲੂਗੇ ਹੈਗੇ। ਅਤੇ ਇਹ ਵਾਲੀ ਛੋਟੇ ਛੋਟੇ ਟਿਪਸ ਜਿਹੜੇ ਆਪਾਂ ਨੂੰ ਨਾ ਜ਼ਰੂਰ ਅਜ਼ਮਾਉਣੇ ਚਾਹੀਦੇ ਹੈ। ਦੁਕਾਨ 'ਤੇ ਚੀਜ਼ਾਂ ਲਿਆਉਣਾ ਅਤੇ ਇਹ ਬੈਸਟ ਆ। ਦੇ ਸਕਦੇ ਤੁਸੀਂ, ਆਹ ਕਾਢਾ ਫੇਰ ਵੀ ਨਹੀਂ ਇੱਧਰ ਆਪਣੇ ਜਿਹੜਾ ਨਹੀਂ ਭੋਰ ਜਿਹਾ ਸੀਗਾ ਇੱਧਰ ਨਹੀਂ ਗਿਆ, ਹੈ ਨਾ।